ਜਿਨ੍ਹਾਂ ਨੇ ਜ਼ਿੰਦਗੀਆਂ ਲਾਤੀਆਂ ਜਿਨ੍ਹਾਂ ਨੇ 45-45 ਸਾਲ ਜ਼ਿੰਦਗੀ ਦੇ ਪੰਥ ਦੀ ਕਦਰ ਹੋਸ਼ ਭਾਗਤ ਤੋਂ ਲੈ ਕੇ ਕਲੂ ਕੁੱਟੇ ਕਿਸੇ ਨੂੰ ਬਖਤੀ ਨਹੀਂ ਮਿਲਦੀ ਮੇਰੀ ਘਰ ਵਾਲੀ ਨੂੰ ਅਰਸੋਂ ਕਿਸੇ ਪੱਤਰਕਾਰ ਨੇ ਸਵਾਲ ਕੀਤਾ ਉਹ ਸੁਲਤਾਨਪੁਰ ਲੋਧੀ ਐਸੇ ਪ੍ਰੋਗਰਾਮਸ ਸਵਾਲ ਕੀਤਾ ਜੀ ਕਹਿੰਦੇ ਜੀ ਵਰਤੂਆ ਸਾਹਿਬ ਪੰਥ ਕਰੀ ਉਹਨਾਂ ਜਵਾਬ ਦਿੱਤਾ ਕਿ ਮੇਰੀ ਜਿੰਨੀ ਕਿ ਮੇਰੀ ਜ਼ਿੰਦਗੀ ਇਹ 40 ਸਾਲ ਦੀ ਉਹਦੇ ਬੱਦੇ ਨਾਲ ਕੁਛਰੀ ਹੈ ਤੇ ਇਹ ਉਸ ਤੋਂ ਵੀ ਪਹਿਲਾ ਦਾ ਪੰਥ ਪਿਆਦੇ ਮੈਂ ਜ਼ਿੰਦਗੀ 'ਚ ਕਦੇ ਉਹਨੂੰ ਜਿਹੜੀ ਵੇਖਿਆ ਕਿ ਕਦੀ ਉਹਨੇ ਪੰਥ ਦਾ ਮਸਲਾ ਹੋਵੇ ਪੰਜਾਬ ਦਾ ਮਸਲਾ ਹੋਵੇ ਤਾਂ ਬੰਦਾ ਬਾਅਦ 'ਚ ਉਹਨੇ ਗੱਲ ਨਾ ਕੀਤੀ ਹੋਵੇ ਤੇ ਹਰ ਥਾਂ ਤੇ ਡਟ ਕੇ ਉਹ ਪੰਥ ਦੇ ਨਾਲ ਖੜਦਾ ਹੈ ਤੇ ਮੇਰਾ ਘਰ ਵਾਲਾ 40 45 ਸਾਲ ਤੋਂ ਪੰਥਕ ਹੈ ਕੋਈ ਸ਼ੇਵ ਨਹੀਂ ਦਿੱਤਾ ਜਾਂ ਸਾਥ ਤੋਂ ਪੰਥਕ ਨਹੀਂ ਬਣੀ ਜਿਹਨੂੰ ਇਸ਼ਾਰਾ ਕੀਤਾ

साढ़े सत्तर साल बाद रिहा हो फिर चक लगा जे थोड़ा समा तो दो महीने बाद फिर चक लिया फिर एन एस ए लग जिंदगी के साढ़े नौ साल मैं जेल गुजारे साढ़े नौ साल इक्कीस साल की उम्र चे एन एस ए मिले सतारा साल का मेरा छोटा भ्रा जिंदते एन एस ए लगे एन एस ए कट गया छियासी वापस आया ਫਿਰ 2-3 ਮਹੀਨੇ ਬਾਅਦ ਉਹ ਫੜ ਗਿਆ ਤੇ ਫਿਰ ਐਂਸੇ ਰਾਕੇ ਨਾਬਾਜ ਦੇ ਵਿੱਚ ਵੀ ਦਿੱਤਾ ਤਤਸ਼ੱਦਤ ਬੋਟਾ ਹੁੰਦਾ ਸਾਡੇ ਸੱਜਣਾਂ ਉਹ ਕੱਟ ਗਏ ਔਰ ਸਾਡਾ ਪਰਿਵਾਰ ਸਾਡਾ ਪਰਿਵਾਰ ਤੇ ਕੀ ਹੋਇਆ ਇੱਥੇ ਤੇ ਪਰਿਵਾਰਾਂ ਦੇ ਪਰਿਵਾਰ ਸ਼ਹੀਦ ਹੋ ਗਏ ਪਰਿਵਾਰਾਂ ਦੇ ਪਰਿਵਾਰ ਲੇਖੇ ਲੱਗ ਗਏ ਉਹਨਾਂ ਦੀ ਕੁਰਬਾਨੀ ਘਟਾ ਅਸੀਂ ਤੇ ਫਿਰ ਅੱਜ ਜੁੜਦੇ ਫਿਰਦੇ ਪਰ ਮੈਂ ਦੱਸਦਾ ਹਾਂ ਤੁਹਾਨੂੰ ਕਿ ਅਸੀਂ ਕੀ ਚੱਲੀ ਮੇਰੇ ਭਰਾਵਾਂ ਨੂੰ ਪੁਲਿਸ ਨੇ ਚੁੱਕੜਾ ਜੇ ਸਾਡੇ ਘਰ ਦੇ ਨੇੜੇ ਬਟੋਏ ਥਾਣਾ ਬਿਲਕੁਲ ਨੇੜੇ ਸੀ ਵਿੱਚ ਕੋਈ ਬਸੋਂ ਨਹੀਂ ਸੀ ਹੈੀ ਉਦੋਂ ਹੁਣ ਬਸੋਂ ਹੈਗੀ ਵਿੱਚ ਤੇ ਮੇਰੇ ਭਰਾਵਾਂ ਦੀਆਂ ਟੀਕਾ ਮੇਰੀ ਮਾਂ ਨੇ ਤੇ ਮੇਰੇ ਬਾਪ ਨੇ ਸੁਣ ਲਈ ਮੇਰਾ ਛੋਟਾ ਭਰਾ ਫੜਿਆ ਅੰਤਾਂ ਦਾ ਤਛਤਨ ਹੋਇਆ ਤੇ ਮੇਰਾ ਪਰਵਾਰ ਸਾਰਾ ਉਹੀ ਟੀਕਾ ਸੁਣਦਾ ਹੈ ਤੇ ਮੇਰਾ ਬਾਪ ਉਹ ਸਾਡੇ ਘਰ ਦੇ ਹਾਲਾਤ ਦੇਖ ਕੇ ਮੇਰੇ ਬਾਰੇ ਸੋਚ ਸੋਚ ਕੇ ਛੋਟੇ ਬਾਰੇ ਸੋਚ ਸੋਚ ਕੇ ਪਰਿਵਾਰ ਦੇ ਹੁੰਦੇ ਤਸ਼ੱਦਦ ਨੂੰ ਦੇਖ ਦੇਖ ਕੇ ਕਮਲਾ ਹੋ ਗਈ। ਮੈਂਟਰੀ ਅਪਸਟ ਹੋ ਗਿਆ ਤੇ ਦੁਨੀਆ ਤੋਂ ਤੁਰ ਗਿਆ ਤੇ ਉਹਦੀ ਮੌਤ ਤਾਂ ਮਨਸ਼ੇ ਘਟੇ ਬਾਅਦ ਪਤਾ ਲੱਗਾ ਸੀ। ਇਹ ਗੱਲ ਨਹੀਂ ਕਰਦੇ। ਇਹ ਗੱਲ ਨਹੀਂ ਕਰਦੇ। ਅਸੀਂ ਨੇ ਕਦੀ ਗੱਲ ਨਹੀਂ ਕੀਤੀ 2007 ਨੂੰ ਮੈਂ ਇਲੈਕਸ਼ਨ ਵਾਲੀ ਮੈਂ ਕਦੀ ਗੱਲ ਨਹੀਂ ਕੀਤੀ ਕਿ ਮੇਰੀ ਪੰਥ ਰਹੀ ਮੈਂ ਕੀ ਕੀਤਾ ਮੈਂ ਕੋਈ ਸਾਹ ਨਹੀਂ ਕੀਤਾ। ਮੈਨੂੰ ਘਰੋਂ ਲੈ ਕੇ ਆਇਆ ਸੀ ਆਪ ਪੰਥ ਦਾ ਗੱਡਾ ਭਰਿਆ ਹੈ ਦੱਸਾਂ ਹਾਂ ਲੋਕ ਦੇ ਰਿਤੇ ਮੈਨਾਂ ਨਿਕਲਦਾ ਨਹੀਂ ਕਿਉਂਕਿ ਜਜ਼ਬਾਤੀ ਸੀ ਗੋਂਗ ਦਾ ਧਰਮ ਦਾ ਪੰਥ ਦਾ ਪੰਜਾਬ ਦਾ ਮਸਲਾ ਸੀਗਾ ਘਰਾਂ ਤੋਂ ਨਿਕਲੇ ਜੋ ਕਰ ਸਕਦੇ ਸੀ ਕੀਤਾ ਝੱਲਿਆ ਪਰ ਇਹ ਕੋਈ ਮੁੱਲ ਵਿੱਚ ਮਲਤੀ ਨਹੀਂ ਗਈ ਤੇ ਕੋਈ ਮੇਲ ਮੋਲ ਵਿੱਚ ਮਲਤੀ ਨਹੀਂ ਗਈ ਤੇ ਮੇਰੀ ਹੱਥ ਮਨ ਕੇ ਬੇਕਤੀ ਹੈ ਅੱਜ ਵੀ ਪੰਜਾਬ ਤੇ ਪੰਥ ਦੇ ਨਾਂ ਤੇ ਠੱਗੀ ਮਾਰਨ ਵਾਲਿਆਂ ਦੀ ਕਸਰ ਕੋਈ ਨਹੀਂ ਅਕੀਮਤ ਵਾਲਿਆਂ ਦੀ ਕਸਰ ਕੋਈ ਨਹੀਂ ਜੇ ਬਾਜ ਜਾਓ ਪੰਜਾਬ ਨੂੰ ਚਾਹੀਏ ਪੰਜਾਬ ਦੇ ਅੰਦਰ ਭਾਈ ਤਾਂ